ਪੇਸ਼ ਹੈ ਕਮਲ ਸੇਖੋਂ ਦੀ ਕਹਾਣੀ ਕੁਦੇਸਣ। 26 ਸਾਲ ਅਮਰੀਕਾ ਵਿੱਚ ਮਸ਼ੀਨ ਬਣ ਕੇ ਕੰਮ ਕੀਤਾ। ਵਿਆਹ ਕਰਾ ਕੇ ਕੀ ਆਈ, ਬਸ ਇੱਥੋਂ ਦੀ ਹੋ ਕੇ ਰਹਿ ਗਈ। ਬੱਚੇ ਹੋ ਗਏ ਤੇ ਫੇਰ ਉਹਨਾਂ ਦੀਆਂ ਪੜ੍ਹਾਈਆਂ ਲਿਖਾਈਆਂ। ਸੋਚਿਆ ਸੀ ਕਿ ਸਾਲ 'ਚ ਇੱਕ ਚੱਕਰ ਇੰਡੀਆ ਦਾ ਜ਼ਰੂਰ ਲਾਇਆ ਕਰੂੰ, ਪਰ ਉਸ ਮਿੱਠੀ ਜੇਲ੍ਹ 'ਚੋਂ ਨਿਕਲ ਹੀ ਨਾ ਹੋਇਆ। ਰੋਮਾ ਛੋਟੀ ਹੋਣ ਕਰਕੇ ਵੀਰੇ ਦੇ ਵਿਆਹ ਤੇ ਵੀ ਨਾ ਜਾ ਹੋਇਆ। ਵਧ ਰਹੀਆਂ ਜ਼ਿੰਮੇਵਾਰੀਆਂ ਨੇ ਪੈਰਾਂ ਨੂੰ ਇੱਥੇ ਹੀ ਜਕੜ ਕੇ ਰੱਖ ਲਿਆ। ਮਾਂ, ਪਾਪਾ ਤੇ ਵੀਰੇ ਹੋਰਾਂ ਨੂੰ ਇੱਥੇ ਬੁਲਾ ਕੇ ਮੈਂ ਆਪਣੇ ਇੰਡੀਆ ਜਾਣ ਵਾਸਤੇ ਰਸਤੇ ਹੀ ਬੰਦ ਕਰ ਲਏ। ਹੋਰ ਤਾਂ ਹੋਰ, ਮਾਂ ਪਾਪਾ ਨੂੰ ਵੀ ਮੈਂ ਇੱਥੇ ਹੀ ਬੰਨ੍ਹ ਲਿਆ। ਪਾਪਾ ਨੇ ਤਾਂ ਸਾਰੀ ਜ਼ਿੰਦਗੀ ਘਰ ਤੋਂ ਬਾਹਰ ਕੱਢੀ, ਪਹਿਲਾਂ ਫੌਜ ਵਿੱਚ ਤੇ ਫੇਰ ਅਮਰੀਕਾ। ਉਹਨਾਂ ਦਾ ਪਿੰਡ ਨਾਲ ਬਹੁਤਾ ਮੋਹ ਨਹੀਂ ਸੀ, ਪਰ ਮਾਂ ਦੀਆਂ ਤਾਂ ਪਿੰਡ ਨਾਲ ਜੜ੍ਹਾਂ ਜੁੜੀਆਂ ਸੀ। ਉਹ ਵਿਚਾਰੀ ਤਾਂ ਪਹਿਲਾਂ ਮੇਰੇ ਤੇ ਫਿਰ ਵੀਰੇ ਦੇ ਨਿਆਣਿਆਂ ਨੂੰ ਸਾਂਭਦੀ ਪਿੰਡ ਨੂੰ ਤਰਸਦੀ ਤੁਰ ਗਈ। ਜਦੋਂ ਮਾਂ ਬਿਮਾਰ ਸੀ ਤਾਂ ਮੈਨੂੰ ਕੋਲ ਬਿਠਾ ਕੇ ਕਹਿੰਦੀ, ਮਨੀ, ਮੇਰੀ ਮਾਂ ਨੇ ਤੈਨੂੰ ਤੋਰਨ ਵੇਲੇ ਕਿਹਾ ਸੀ ਕਿ ਜਿਸ ਘਰ ਵਿੱਚ ਤੇਰੀ ਡੋਲੀ ਚੱਲੀ ਏ ਨਾ, ਇਸੇ ਚੋਂ ਅਰਥੀ ਨਿਕਲੇ। ਪਰ ਮੈਂ ਬਦਨਸੀਬ ਨੇ ਜਿਉਂਦੇ ਜੀ ਤਾਂ ਜਾ ਨਹੀਂ ਸਕਣਾ, ਤੂੰ ਮੇਰੇ ਫੁੱਲ ਉਸ ਘਰ ਵਿੱਚ ਜ਼ਰੂਰ ਲੈ ਕੇ ਜਾਈਂ। ਇਸ ਲਈ ਮੈਂ ਤੇ ਪਾਪਾ ਇੱਕ ਮਹੀਨੇ ਲਈ ਇੰਡੀਆ ਆਏ ਹਾਂ। ਵੀਰਾ ਤਾਂ 2 ਮਹੀਨੇ ਪਹਿਲਾਂ ਹੀ ਇੰਡੀਆ ਤੋਂ ਗਿਆ ਏ, ਇਸ ਲਈ ਉਹ ਸਾਡੇ ਨਾਲ ਆਇਆ ਨਹੀਂ। ਉਹ ਤਾਂ ਸਾਲ ਵਿੱਚ ਇੱਕ ਦੋ ਚੱਕਰ ਲਾ ਹੀ ਜਾਂਦਾ। ਘਰ ਦੀ ਢਾਹ ਭੰਨ ਕਰਦਾ ਰਹਿੰਦਾ, ਖਾਲੀ ਘਰ ਵੀ ਖੰਡਰ ਬਣ ਜਾਂਦੇ ਨੇ। ਇਸ ਲਈ ਖਾਲੀ ਛੱਡਣ ਨਾਲੋਂ ਵੀਰੇ ਨੇ ਘਰ ਮਾਸੀ ਹੋਰਾਂ ਨੂੰ ਦਿੱਤਾ ਹੋਇਆ। ਦਿੱਲੀ ਤੋਂ 4 ਘੰਟੇ ਹੋ ਗਏ ਚੱਲਿਆਂ ਨੂੰ, 3 ਹਾਲੇ ਹੋਰ ਲੱਗਣਗੇ। ਬਾਪੂ ਜੀ, ਚਾਹ ਪੀ ਲਈਏ? ਟੈਕਸੀ ਵਾਲੇ ਨੇ ਪਾਪਾ ਨੂੰ ਪੁੱਛਿਆ। ਪੀ ਲੈਂਦੇ ਆ ਪੁੱਤਰਾ। ਉਹਨੇ ਟੈਕਸੀ ਇੱਕ ਰੈਸਟੋਰੈਂਟ ਤੇ ਰੋਕ ਲਈ। ਮੈਂ ਵੇਟਰ ਨੂੰ ਚਾਹ ਤੇ ਸਨੈਕਸ ਦਾ ਆਰਡਰ ਦਿੱਤਾ। ਆਪਣੀ ਚਾਹ ਇੱਕ ਕੱਪ ਵਿਦਆਊਟ ਸ਼ੂਗਰ ਕਹਿੰਦਿਆਂ ਚੀਨੀ ਨਾਲ ਜੁੜੀ ਗੱਲ ਮੈਨੂੰ ਅਤੀਤ ਵਿੱਚ ਲੈ ਗਈ। ਹਾਏ ਰੱਬਾ, ਅੱਜ ਫੇਰ ਚਾਹ 'ਚ ਚੀਨੀ ਨਹੀਂ ਪਾਈ। ਚਾਹ ਦੀ ਘੁੱਟ ਭਰਦਿਆਂ ਪਤਾ ਲੱਗਾ। ਫਟਾਫਟ ਰਸੋਈ ਵੱਲ ਭੱਜਦੀ ਹਾਂ। ਡੱਬੇ ਵਿੱਚੋਂ ਚੀਨੀ ਦਾ ਚਮਚਾ ਭਰ ਮਾਂ ਦੀ ਚਾਹ ਵਿੱਚ ਪਾਉਣ ਜਾਂਦੀ ਹਾਂ। ਧਿਆਨ ਕਿੱਥੇ ਰਹਿੰਦਾ ਤੇਰਾ? ਮਾਂ ਰੋਜ਼ ਵਾਂਗ ਗੁੱਸੇ ਨਾਲ ਅੱਖਾਂ ਕੱਢ ਮੈਨੂੰ ਝਿੜਕਦੀ ਹੈ, ਪਰ ਮੈਨੂੰ ਉਹਦੀ ਝਿੜਕ ਉੱਤੇ ਗੁੱਸਾ ਨਹੀਂ ਆਉਂਦਾ। ਅੱਜ ਕੱਲ੍ਹ ਮੈਂ ਆਪ ਹੀ ਬਹੁਤ ਗਲਤੀਆਂ ਕਰਦੀ ਹਾਂ। ਇੱਕ ਦਿਨ ਤਾਂ ਹੱਦ ਹੀ ਕਰਤੀ। ਰੋਟੀਆਂ ਬਣਾ ਰੋਟੀਆਂ ਵਾਲਾ ਡੱਬਾ ਫਰਿੱਜ 'ਚ ਲਾਤਾ ਤੇ ਗੁੰਨਿਆ ਹੋਇਆ ਆਟਾ ਬਾਹਰ ਰੱਖਤਾ। ਉਸ ਦਿਨ ਬਸ ਮਾਂ ਨੇ ਸਿਰਫ ਮੇਰੇ ਚਪੇੜਾਂ ਹੀ ਨਹੀਂ ਮਾਰੀਆਂ, ਬਾਕੀ ਝਿੜਕਾਂ ਵਾਲੀ ਕੋਈ ਕਸਰ ਨਾ ਛੱਡੀ।
ਪਹਿਲਾਂ ਫਿਲਮਾਂ ਵਿੱਚ ਜਾਂ ਗੀਤਾਂ ਵਿੱਚ ਸੁਣਿਆ ਸੀ ਕਿ ਪਿਆਰ ਸੁੱਧ-ਬੁੱਧ ਗੁਆ ਦਿੰਦਾ ਹੈ। ਹੁਣ ਆਪ ਨੂੰ ਹੋਇਆ ਏ ਤਾਂ ਪਤਾ ਲੱਗਦਾ ਏ। ਇਹ ਉਮਰ ਸਭ ਤੇ ਆਉਂਦੀ ਹੈ। ਜਿਸ ਨੇ ਇਸ ਉਮਰ ਵਿੱਚ ਆਪਣੇ ਆਪ ਨੂੰ ਸਾਂਭ ਲਿਆ, ਉਹ ਵਧੀਆ ਰਹਿੰਦਾ ਹੈ। ਜਦੋਂ ਸਕੂਲ ਵਿੱਚ ਨੀਰੂ ਤੇ ਬੇਅੰਤ ਦੀ ਗੱਲ ਉੱਡੀ ਤਾਂ ਤਾਏ ਦੀ ਕੁੜੀ ਗੋਗੀ ਨੇ ਇਹ ਆਖ ਸਮਝਾਇਆ ਸੀ, ਮੈਂ ਤਾਂ ਸੰਭਲ ਕੇ ਰਹੂੰ। ਮੈਂ ਉਹਨੂੰ ਹਿੱਕ ਤਾਣ ਕੇ ਕਿਹਾ, ਉਦੋਂ ਇਹ ਕੀ ਪਤਾ ਸੀ ਜਦੋਂ ਮੇਰੇ ਤੇ ਇਹ ਉਮਰ ਆਉਣੀ ਹੈ, ਮੈਂ ਤਾਂ ਮੂਧੇ ਮੂੰਹ ਡਿੱਗਣਾ ਹੈ। ਸਤਿੰਦਰ, ਇੰਨੇ ਸਾਲਾਂ ਬਾਅਦ ਸਤਿੰਦਰ ਨੂੰ ਯਾਦ ਕਰਦਿਆਂ ਮਨ ਵਿੱਚੋਂ ਇੱਕ ਹੂਕ ਜਿਹੀ ਨਿਕਲੀ। ਪਹਿਲਾਂ ਪਹਿਲ ਤਾਂ ਉਹ ਆਨੀ ਬਹਾਨੀ ਯਾਦ ਆਉਂਦਾ ਰਹਿੰਦਾ ਸੀ, ਪਰ ਪ੍ਰਤੀਕ ਦੇ ਪਿਆਰ ਨੇ ਉਹਦੀ ਥਾਂ ਮੱਲ ਲਈ। ਅੱਜ ਟੈਕਸੀ ਵਿੱਚ ਬਹਿੰਦਿਆਂ ਉਹਦੀ ਯਾਦ ਵੀ ਨਾਲ ਹੀ ਆ ਕੇ ਬਹਿ ਗਈ ਹੈ। ਸਤਿੰਦਰ ਦੇ ਪਿੰਡ ਮੇਰੀ ਭੂਆ ਵਿਆਹੀ ਸੀ। ਨਿੱਕੀ ਹੁੰਦੀ ਜਦੋਂ ਦਾਦੀ ਨਾਲ ਮੈਂ ਭੂਆ ਨੂੰ ਮਿਲਣ ਜਾਂਦੀ ਤਾਂ ਉਹਦੇ ਨਾਲ ਹੀ ਖੇਡਦੀ। ਉਹ ਭੂਆ ਦੇ ਗੁਆਂਢੀਆਂ ਦਾ ਮੁੰਡਾ ਸੀ। ਮੇਰੇ ਤੋਂ 3-4 ਸਾਲ ਵੱਡਾ ਹੋਣਾ। ਮੇਰੀ ਉਸ ਨਾਲ ਬਹੁਤ ਬਣਦੀ। ਵਕਤ ਦੇ ਨਾਲ ਨਾਲ ਸਾਂਝ ਵੀ ਗੂੜ੍ਹੀ ਹੁੰਦੀ ਗਈ। ਵੱਡੇ ਹੋਏ ਤਾਂ ਖੇਡਾਂ ਵੀ ਬਦਲ ਗਈਆਂ। ਲੁਕਣ ਮੀਟੀ ਤੋਂ ਤਾਸ਼ ਤੇ ਆ ਗਏ। ਮੈਂ, ਵੀਰਾ, ਹੈਪੀ ਤੇ ਉਹ ਅਸੀਂ ਸੀਪ ਖੇਡਦੇ। ਜੋੜੀ ਬਣਾਉਣ ਵੇਲੇ ਉਹ ਹੈਪੀ ਨੂੰ ਕਹਿੰਦਾ ਕਿ ਮੈਂ ਤਾਂ ਇਹ ਲੈਣੀ ਆ। ਉਹ ਮੈਨੂੰ ਬਹੁਤ ਚੰਗਾ ਲੱਗਦਾ। ਪਤਾ ਨਹੀਂ ਕਿਹੜੇ ਵੇਲੇ ਉਹਨੇ ਮੇਰੇ ਦਿਲ ਵਿੱਚ ਘਰ ਪਾ ਲਿਆ। ਮੈਂ 2-3 ਛੁੱਟੀਆਂ ਵਿੱਚ ਦਾਦੀ ਨੂੰ ਲੈ ਕੇ ਭੂਆ ਕੋਲ ਪਹੁੰਚ ਜਾਂਦੀ। ਦਾਦੀ ਕਹਿੰਦੀ ਕਿ ਡੁੱਬੜੀ ਭੂਆ ਦਾ ਬਾਹਲਾ ਮੋਹ ਕਰਦੀ ਹੈ, ਪਰ ਦਾਦੀ ਵਿਚਾਰੀ ਨੂੰ ਕੀ ਪਤਾ ਕਿ ਕਿਸ ਦਾ ਮੋਹ ਮੈਨੂੰ ਭੂਆ ਦੇ ਪਿੰਡ ਖਿੱਚ ਲਿਆਉਂਦਾ। ਮੈਂ ਭੂਆ ਕੋਲ ਜਾਂਦੀ ਤਾਂ ਸਤਿੰਦਰ ਵੀ ਭੂਆ ਕੇ ਘਰੋਂ ਨਿਕਲਦਾ ਨਾ। ਭੂਆ ਦੇ ਮੁੰਡੇ ਹੈਪੀ ਨਾਲ ਦੋਸਤੀ ਕਾਰਨ ਉਸ ਨੂੰ ਭੂਆ ਕੇ ਘਰ ਜਾਣ ਆਉਣ ਤੋਂ ਕੋਈ ਰੋਕ ਟੋਕ ਵੀ ਨਹੀਂ ਸੀ। ਮੈਂ ਜਵਾਨੀ ਦੀ ਦਹਿਲੀਜ਼ ਤੇ ਪੈਰ ਰੱਖਿਆ ਸੀ। ਉਮਰ ਦੇ ਇਸ ਪੜਾਅ ਵਿੱਚ ਦਿਲ ਵਿੱਚ ਮੁਹੱਬਤ ਦੀਆਂ ਤਰੰਗਾਂ ਫੁੱਟਦੀਆਂ ਨੇ। ਦਿਲ ਹਾਣੀਆਂ ਵਿੱਚੋਂ ਸਾਥੀ ਦੀ ਤਲਾਸ਼ ਕਰਦਾ ਹੈ। ਮੇਰੀ ਤਲਾਸ਼ ਸਤਿੰਦਰ ਤੇ ਆ ਕੇ ਮੁੱਕ ਗਈ। ਸਤਿੰਦਰ ਮੈਨੂੰ ਮੇਰੇ ਸੁਪਨਿਆਂ ਦਾ ਰਾਜਕੁਮਾਰ ਹੀ ਲੱਗਦਾ। ਸ਼ਹਿਰ ਦੇ ਕਾਲਜ ਵਿੱਚ ਪੜ੍ਹਦਾ ਹੋਣ ਕਰਕੇ ਟੌਰ ਵੀ ਪੂਰੀ ਕੱਢਦਾ ਸੀ। ਭੈਣ ਜੀ ਚੱਲੀਏ? ਹਾਂਜੀ ਵੀਰੇ। ਵਾਸ਼ਰੂਮ ਜਾ ਕੇ ਮੈਂ ਤੇ ਪਾਪਾ ਨੇ ਟੈਕਸੀ ਵਿੱਚ ਆਪਣੀ ਆਪਣੀ ਸੀਟ ਮੱਲ ਲਈ। ਯਾਦਾਂ ਦੀ ਲੜੀ ਫੇਰ ਉੱਥੋਂ ਹੀ ਜੁੜ ਗਈ। ਸਾਡੀ ਮੁਹੱਬਤ ਦੀ ਸ਼ੁਰੂਆਤ ਉਦੋਂ ਹੋਈ ਜਦੋਂ ਕੱਲੀ ਵੇਖ ਸਤਿੰਦਰ ਮਲਕ ਦੇਣੇ ਮੇਰੇ ਹੱਥ ਵਿੱਚ ਕਾਗਜ਼ ਦਾ ਟੁਕੜਾ ਫੜਾ ਗਈ। ਮੈਂ ਮੁੱਠੀ ਵਿੱਚ ਘੁੱਟ ਵਾਸ਼ਰੂਮ ਵਿੱਚ ਜਾ ਕੇ ਪੜ੍ਹਨ ਲੱਗੀ। ਇਦਾਂ ਲੱਗੇ ਜਿਵੇਂ ਦਿਲ ਸੀਨੇ ਵਿੱਚੋਂ ਨਿਕਲ ਕੇ ਬਾਹਰ ਧੜਕ ਰਿਹਾ ਹੋਵੇ। ਕੰਬਦੇ ਜਿਹੇ ਹੱਥਾਂ ਨਾਲ ਕਾਗਜ਼ ਖੋਲ੍ਹਿਆ। ਸਤਿੰਦਰ ਨੇ ਆਪਣੇ ਦਿਲ ਦਾ ਹਾਲ ਬਿਆਨ ਕੀਤਾ ਸੀ। ਮੇਰੀਆਂ ਅੱਖਾਂ ਨੂੰ ਝੀਲ ਵਰਗੀਆਂ ਕਿਹਾ। ਦਿਲ ਜਿਹਾ ਬਣਾ ਕੇ ਉਸ ਵਿੱਚੋਂ ਤੀਰ ਕੱਢਿਆ। ਅਖੀਰ ਵਿੱਚ ਲਿਖੇ ਤੇਰਾ ਸਤਿੰਦਰ ਨੂੰ ਮੈਂ ਚੁੰਮ ਕੇ ਸੀਨੇ ਨਾਲ ਲਾ ਲਿਆ ਸੀ।
ਰਾਤ ਨੂੰ ਪੜ੍ਹਨ ਬਹਾਨੇ ਮੈਂ ਵੀ ਚਾਰ ਲਾਈਨਾਂ ਦਾ ਖੱਤ ਲਿਖ ਦੂਜੇ ਦਿਨ ਆਸਾ-ਪਾਸਾ ਦੇਖ ਸਤਿੰਦਰ ਨੂੰ ਫੜਾ ਦਿੱਤਾ। ਫੇਰ ਇਹ ਚੋਰੀ-ਚੋਰੀ ਖਤਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਧੀ ਦੀ ਮਾਂ ਧੀ 'ਚ ਆਉਂਦੇ ਬਦਲਾਅ ਨੂੰ ਝੱਟ ਸਮਝ ਜਾਂਦੀ ਹੈ। ਮੇਰੇ ਮਾਂ ਵੀ ਮੇਰੇ ਅੰਦਰ ਉੱਠਦੀਆਂ ਤਰੰਗਾਂ ਨੂੰ ਬੁੱਝ ਗਈ। ਉਹ ਗੱਲ-ਗੱਲ ਤੇ ਮੈਨੂੰ ਸਮਝਾਉਂਦੀ, ਬਾਪ ਦੀ ਪੱਗ ਦਾ ਵਾਸਤਾ ਦਿੰਦੀ। ਰੋਜ਼ ਹੀ ਮਾਂ ਨਵੀਂ ਮੱਤ ਲੈ ਕੇ ਮੇਰੇ ਦੁਆਲੇ ਹੋ ਜਾਂਦੀ। ਮੈਨੂੰ ਚੰਗਾ ਨਾ ਲੱਗਦਾ, ਗੁੱਸਾ ਚੜ੍ਹਦਾ। ਫਿਰ ਵੀ ਮਾਂ ਨੂੰ ਚੁੱਪਚਾਪ ਸੁਣਨਾ ਮੇਰੀ ਮਜਬੂਰੀ ਸੀ। ਮੈਂ ਕਲਾਸ ਦੀ ਟੌਪਰ ਸੀ। ਹੁਣ ਕੀ ਕਰਦੀ? ਪੜ੍ਹਾਈ 'ਚ ਉੱਕਾ ਮਨ ਨਾ ਲੱਗਦਾ। ਕੱਲੀ ਬੈਠੀ ਰੇਡੀਓ ਤੇ ਗਾਣੇ ਸੁਣਦੀ ਜਾਂ ਸਤਿੰਦਰ ਦੀਆਂ ਯਾਦਾਂ 'ਚ ਖੋਈ ਰਹਿੰਦੀ। ਮੇਰੇ ਹਾਫ ਈਅਰਲੀ ਨੰਬਰ ਦੇਖ ਟੀਚਰ ਵੀ ਦੰਗ ਰਹਿ ਗਏ। ਮਾਂ ਨੂੰ ਨੰਬਰਾਂ ਦਾ ਪਤਾ ਲੱਗ ਗਿਆ। ਪੜ੍ਹ ਲਾ, ਬੋਰਡ ਦੀ ਕਲਾਸ ਹੈ ਤੇਰੀ। ਉਹਦੀਆਂ ਝਿੜਕਾਂ ਮੈਂ ਨੀਵੀਂ ਪਾ ਕੇ ਸੁਣੀ ਗਈ। ਹੌਲੀ ਹੌਲੀ ਗੱਲ-ਗੱਲ ਤੇ ਗਲਤੀਆਂ ਕਰਕੇ ਝਿੜਕਾਂ ਖਾਣੀਆਂ ਮੇਰੀ ਆਦਤ ਬਣ ਗਈ। ਪਲੱਸ 2 ਦੇ ਪੇਪਰਾਂ ਬਾਅਦ ਛੁੱਟੀਆਂ ਹੋਣੀਆਂ ਸੀ। ਮੈਨੂੰ ਪੇਪਰਾਂ ਦਾ ਕੋਈ ਫਿਕਰ ਨਹੀਂ ਸੀ। ਬਸ ਛੁੱਟੀਆਂ ਵਿੱਚ ਭੂਆ ਦੇ ਪਿੰਡ ਜਾਣ ਦਾ ਚਾਅ ਸੀ, ਸਤਿੰਦਰ ਨੂੰ ਮਿਲਣ ਦਾ ਚਾਅ ਸੀ। ਮੈਂ ਪਹਿਲਾਂ ਹੀ ਬੈਗ ਵਿੱਚ ਸੂਟ ਪੈਕ ਕਰਕੇ ਰੱਖ ਲਏ। ਲਾਸਟ ਪੇਪਰ ਦੇ ਕੇ ਫਟਾਫਟ ਦਾਦੀ ਨੂੰ ਲੈ ਕੇ ਭੂਆ ਦੇ ਪਿੰਡ ਵਾਲੀ ਬੱਸ ਫੜ ਲਈ। ਘੰਟੇ ਕੁ ਦਾ ਸਫ਼ਰ ਮੈਨੂੰ ਸਦੀਆਂ ਦਾ ਲੱਗੀ ਜਾਵੇ। ਘਰ ਪਹੁੰਚ ਕੇ ਮੈਂ ਚਾਹ ਪੀਂਦਿਆਂ ਵਾਰ-ਵਾਰ ਦਰਵਾਜ਼ੇ ਵੱਲ ਹੀ ਵੇਖੀ ਜਾਵਾਂ। ਸਤਿੰਦਰ ਨਾ ਦਿਸਿਆ। ਮਨ ਉਦਾਸ ਜਿਹਾ ਹੋ ਗਿਆ। ਮੈਂ ਬਹਾਨੇ ਨਾਲ ਕੋਠੇ ਚੜ੍ਹ ਕੇ ਉਹਨਾਂ ਦੇ ਘਰ ਵੱਲ ਦੇਖਿਆ। ਉਹ ਤਾਂ ਵੀ ਨਜ਼ਰ ਨਾ ਆਇਆ। ਮਨ ਮਸੋਸ ਕੇ ਹੇਠਾਂ ਉਤਰ ਆਈ। ਉਹ ਰਾਤ ਮੈਂ ਪਾਸੇ ਮਾਰ-ਮਾਰ ਲੰਘਾਈ। ਦੂਜੇ ਦਿਨ ਵੀ ਸਤਿੰਦਰ ਦੁਪਹਿਰ ਨੂੰ ਆਇਆ। ਮੇਰਾ ਬੁਝਿਆ ਮਨ ਉਹਨੂੰ ਦੇਖ ਕੇ ਖਿੜ ਗਿਆ। ਭੂਆ ਰਸੋਈ ਵਿੱਚ ਸੇਵੀਆਂ ਬਣਾ ਰਹੀ ਸੀ। ਦਾਦੀ ਭੂਆ ਦੀ ਸੱਸ ਨਾਲ ਬਾਹਰਲੇ ਕਮਰੇ ਵਿੱਚ ਬੈਠੀ ਗੱਲਾਂ ਕਰ ਰਹੀ ਸੀ। ਹੈਪੀ ਨਹਾ ਰਿਹਾ ਸੀ। ਚਾਚੀ, ਹੈਪੀ? ਉਹਨੇ ਭੂਆ ਨੂੰ ਪੁੱਛਿਆ ਤੇ ਮੈਨੂੰ ਦੇਖ ਕਮਰੇ ਵਿੱਚ ਮੇਰੇ ਕੋਲ ਆ ਗਿਆ। ਭੂਆ ਦਾ ਜਵਾਬ ਪਤਾ ਨਹੀਂ ਉਹਨੇ ਸੁਣਿਆ ਜਾਂ ਨਹੀਂ। ਕੱਲ੍ਹ ਦੀ ਉਡੀਕੀ ਜਾਨੀ ਆਂ, ਕਿੱਥੇ ਸੀ? ਮੈਂ ਨਕਲੀ ਜਿਹੇ ਗੁੱਸੇ ਨਾਲ ਕਿਹਾ। ਨਾਨਕੇ ਗਿਆ ਸੀ, ਹੁਣੇ ਆਇਆ। ਪੇਪਰ ਹੋ ਗਏ? ਮੈਨੂੰ ਕਰਨ ਲਈ ਹੋਰ ਕੋਈ ਗੱਲ ਹੀ ਨਾ ਸੁੱਝੀ। ਕਾਲੇ ਸੂਟ ਵਿੱਚ ਪਰੀ ਲੱਗਦੀ ਐ, ਉਹਨੇ ਮੇਰੀ ਗੱਲ ਦਾ ਜਵਾਬ ਦਿੱਤੇ ਬਿਨਾਂ ਮੇਰੇ ਕੰਨ ਕੋਲ ਆ ਕੇ ਹੌਲੀ ਜਿਹੀ ਕਿਹਾ। ਕਿਹਾ ਤਾਂ ਉਹਨੇ ਹੌਲੀ ਜਿਹੀ ਸੀ, ਪਰ ਭੂਆ ਨੂੰ ਪਤਾ ਨਹੀਂ ਕਿਵੇਂ ਸੁਣ ਗਿਆ। ਭੂਆ ਨੂੰ ਕੋਲ ਵੇਖ ਅਸੀਂ ਦੋਵੇਂ ਹੀ ਕੰਬ ਗਏ। ਤੂੰ ਜਾ ਮੁੰਡਿਆ ਇੱਥੋਂ, ਭੂਆ ਨੇ ਗੁੱਸੇ ਨਾਲ ਕਿਹਾ ਤਾਂ ਸਤਿੰਦਰ ਓਨੀ ਪੈਰੀਂ ਭੱਜ ਗਿਆ। ਤੇ ਤੂੰ, ਆਖ ਭੂਆ ਨੇ ਸਾਰਾ ਗੁੱਸਾ ਅੰਦਰ ਹੀ ਪੀ ਲਿਆ।
ਸ਼ਾਇਦ ਉਹ ਆਪਣੀ ਸੱਸ ਸਾਹਮਣੇ ਆਪਣੇ ਭਰਾ ਦੀ ਇੱਜ਼ਤ ਉਛਾਲਣਾ ਨਹੀਂ ਚਾਹੁੰਦੀ ਸੀ। ਭੂਆ ਨੇ ਕਮਰਾ ਬੰਦ ਕਰਕੇ ਮੈਨੂੰ ਸਮਝਾਇਆ। ਉਸ ਤੋਂ ਬਾਅਦ ਉਹਦੀਆਂ ਨਜ਼ਰਾਂ ਮੇਰੇ ਉੱਤੇ ਰਹੀਆਂ। ਭੂਆ ਦੀ ਸੱਸ ਦਾ ਭਤੀਜਾ ਅਮਰੀਕਾ ਤੋਂ ਆਪਣੇ ਮੁੰਡੇ ਲਈ ਰਿਸ਼ਤਾ ਲੱਭਦਾ ਸੀ। ਭੂਆ ਨੇ ਆਪਣੀ ਸੱਸ ਨਾਲ ਗੱਲ ਕੀਤੀ। ਦੂਜੇ ਦਿਨ ਹੀ ਭੂਆ ਦੀ ਸੱਸ ਨੇ ਉਹਨਾਂ ਨੂੰ ਸੁਨੇਹਾ ਘੱਲ ਦਿੱਤਾ। ਮੈਂ ਅੰਦਰ ਵੜ ਕੇ ਬੜਾ ਰੋਈ। ਤੀਜੇ ਦਿਨ ਮਾਂ, ਪਾਪਾ ਤੇ ਤਾਈ ਵੀ ਆ ਗਈ। ਚੌਥੇ ਦਿਨ ਮੁੰਡੇ ਵਾਲੇ ਮੈਨੂੰ ਦੇਖਣ ਆਏ, ਪਸੰਦ ਕਰਕੇ ਸ਼ਗਨ ਪਾ ਗਏ। ਮੈਂ ਰੋਂਦੀ ਮਾਂ ਹੋਰਾਂ ਨਾਲ ਹੀ ਪਿੰਡ ਮੁੜ ਆਈ। ਬਸ ਉਸ ਦਿਨ ਤੋਂ ਬਾਅਦ ਮੈਂ ਸਤਿੰਦਰ ਨੂੰ ਕਦੇ ਨਾ ਦੇਖਿਆ। ਵਿਆਹ ਤੋਂ 7 ਮਹੀਨਿਆਂ ਬਾਅਦ ਮੈਂ ਅਮਰੀਕਾ ਚਲੀ ਗਈ। ਪ੍ਰਤੀਕ ਬਹੁਤ ਹੀ ਪਿਆਰਾ ਇਨਸਾਨ, ਬਸ ਉਹਦੇ ਪਿਆਰ ਨੇ ਪਿੱਛੇ ਮੁੜ ਕੇ ਦੇਖਣ ਹੀ ਨਾ ਦਿੱਤਾ। ਅੱਗੇ ਮੱਝ ਆਉਣ ਤੇ ਡਰਾਈਵਰ ਨੇ ਬ੍ਰੇਕ ਮਾਰੀ ਤਾਂ ਮੈਂ ਯਾਦਾਂ ਵਿੱਚੋਂ ਨਿਕਲ ਕੇ ਵਰਤਮਾਨ ਵਿੱਚ ਆ ਗਈ। ਟਾਈਮ ਦੇਖਿਆ ਤਾਂ ਲੱਗਾ ਹੁਣ ਤੀਕ ਤਾਂ ਪਿੰਡ ਪਹੁੰਚ ਜਾਣਾ ਚਾਹੀਦਾ ਸੀ। ਸ਼ੇਡਜ਼ ਲਾਹ ਕੇ ਬਾਹਰ ਦੇਖਿਆ ਤਾਂ ਕੁਝ ਪਤਾ ਜਿਹਾ ਨਾ ਲੱਗਿਆ ਕਿ ਕਿੱਥੇ ਆ। ਸਾਰੇ ਪਾਸੇ ਪ੍ਰਵਾਸੀ ਭਈਏ ਨਜ਼ਰ ਆਈ ਜਾਣ, ਜਿਵੇਂ ਅਸੀਂ ਯੂਪੀ ਬਿਹਾਰ ਵਿੱਚ ਹੋਈਏ। ਦੂਰੋਂ ਦਿਸਦੀਆਂ ਕੋਠੀਆਂ ਤਾਂ ਬਹੁਤ ਸੋਹਣੀਆਂ ਨਜ਼ਰ ਆ ਰਹੀਆਂ ਸਨ, ਪਰ ਵੀਰੇ ਕਿੱਥੇ ਆ ਗਏ ਆਪਾਂ? ਮੈਂ ਟੈਕਸੀ ਵਾਲੇ ਨੂੰ ਪੁੱਛਿਆ। ਨਹਿਰਾਂ ਆਉਣ ਵਾਲੀਆਂ ਨੇ ਭੈਣ ਜੀ। ਹਾਏ ਰੱਬਾ, ਪਿੰਡ ਆਉਣ ਵਾਲਾ ਹੈ। ਮੇਰੇ ਅੰਦਰ ਖੁਸ਼ੀ ਦੀ ਲਹਿਰ ਦੌੜ ਗਈ। ਮੈਂ ਬਾਹਰ ਦੇਖ ਕੇ ਥਾਵਾਂ ਸਿਆਣਨ ਦੀ ਕੋਸ਼ਿਸ਼ ਕਰਨ ਲੱਗੀ। ਪਿੰਡ ਦਾ ਬੱਸ ਅੱਡਾ ਮੇਨ ਰੋਡ ਉੱਤੇ ਹੈ ਤੇ ਪਿੰਡ ਕਿਲੋਮੀਟਰ ਕੁ ਦੂਰ ਅੰਦਰ ਜਾ ਕੇ ਆ। ਪਿੰਡ ਦੇ ਬਾਹਰਲਾ ਗੇਟ ਦੂਰੋਂ ਹੀ ਦਿਸ ਪਿਆ। ਸੰਗਮਰਮਰ ਦਾ ਵੱਡਾ ਸਾਰਾ ਗੇਟ ਤੇ ਗੇਟ ਉੱਤੇ ਸਭ ਤੋਂ ਉੱਪਰ ਹਿੰਦੀ ਨਾਲ, ਫੇਰ ਅੰਗਰੇਜ਼ੀ ਵਿੱਚ ਤੇ ਅਖੀਰ ਵਿੱਚ ਪੰਜਾਬੀ ਵਿੱਚ ਪਿੰਡ ਦਾ ਨਾਂ ਲਿਖਿਆ ਸੀ। ਗੇਟ ਦੇ ਦੋਵਾਂ ਥੰਮ੍ਹਾਂ ਉੱਤੇ ਥੁੱਕੇ ਹੋਏ ਪਾਨ ਦੀਆਂ ਘਰਾਲਾਂ ਵਗੀਆਂ ਪਈਆਂ ਸਨ। ਮੈਨੂੰ ਚੰਗਾ ਨਾ ਲੱਗਾ। ਬੱਸ ਅੱਡਾ ਵੀ ਪਹਿਚਾਣ ਵਿੱਚ ਨਹੀਂ ਆਇਆ। ਅੱਗੇ ਤਾਂ ਤਿੰਨ ਕੰਧਾਂ ਤੇ ਛੱਤ ਜਿਹੀ ਸੀ ਤੇ ਵਿੱਚ ਸੀਮਿੰਟ ਦੀਆਂ ਕੁਰਸੀਆਂ ਲਈ ਥੜੀਆਂ ਜਿਹੀਆਂ ਬਣੀਆਂ ਸਨ, ਪਰ ਹੁਣ ਤਾਂ ਸੋਹਣਾ ਬਣਾ ਦਿੱਤਾ। ਪੱਖੇ, ਕੁਰਸੀਆਂ ਤੇ ਕਈ ਦੁਕਾਨਾਂ ਨੇ ਜੋ ਸ਼ਹਿਰ ਦਾ ਭੁਲੇਖਾ ਪਾਉਂਦੀਆਂ। ਸੱਜੇ ਹੱਥ ਸੋਹਣ ਦੀ ਪਕੌੜਿਆਂ ਦੀ ਦੁਕਾਨ ਸੀ। ਭੂਆ ਹੋਰਾਂ ਦੇ ਆਉਣ ਤੇ ਸੋਹਣ ਕੋਲੋਂ ਪਕੌੜੇ ਲੈ ਕੇ ਜਾਂਦੇ ਸਾਂ। ਉਹ ਹੁਣ ਹੈ ਨਹੀਂ। ਪਿੱਛੇ ਜਿਹੇ ਪਤਾ ਲੱਗਾ ਸੀ ਕਿ ਸੋਹਣ ਵਿਚਾਰਾ ਤਾਂ ਤੁਰ ਗਿਆ। ਸੋਹਣ ਲਈ ਅੰਦਰੋਂ ਹੌਂਕਾ ਜਿਹਾ ਨਿਕਲਿਆ। ਉੱਥੇ ਨਾਲ ਹੀ ਨਾਈ ਇੱਕ ਕੁਰਸੀ ਅਤੇ ਦਰਖਤ ਉੱਤੇ ਸ਼ੀਸ਼ਾ ਟੰਗ ਕੇ ਹਜਾਮਤ ਕਰਿਆ ਕਰਦਾ ਸੀ। ਬੈਂਕ, ਪੋਸਟ ਆਫਿਸ ਸਭ ਉਦੋਂ ਪਿੰਡ ਦੇ ਅੰਦਰ ਸੀ, ਹੁਣ ਉਹ ਵੀ ਬਾਹਰ ਅੱਡੇ ਕੋਲ ਬਣਾ ਦਿੱਤੇ। ਖੱਬੇ ਹੱਥ ਬਿਜਲੀ ਘਰ ਦੀ ਬਿਲਡਿੰਗ ਵੀ ਬਦਲ ਦਿੱਤੀ ਗਈ। ਕੋਲ ਹੀ ਵੱਡੀ ਤੇ ਸੁੰਦਰ ਜਿਹੀ ਬਿਲਡਿੰਗ ਹੈ ਜਿਸ ਉੱਤੇ ਕਾਲਜ ਲਿਖਿਆ ਹੈ। ਸਾਰੀ ਨੁਹਾਰ ਬਦਲੀ ਪਈ ਹੈ। ਪਿੰਡ ਨੇ ਬੜੀ ਤਰੱਕੀ ਕਰ ਲਈ। ਅੱਡਾ ਦੇਖ ਕੇ ਮੈਂ ਡਰਾਈਵਰ ਨੂੰ ਕਿਹਾ, ਸਭ NRIਆਂ ਦੀ ਮਿਹਰਬਾਨੀ ਹੈ, ਬਾਹਰੋਂ ਪੈਸਾ ਭੇਜੀ ਜਾਂਦੇ ਨੇ। ਇਸ ਪਿੰਡ ਵਿੱਚ ਤਾਂ 20 ਕੁ ਪਰਿਵਾਰ ਹੀ ਪੰਜਾਬੀਆਂ ਦੇ ਨੇ।
ਉਹ ਵੀ ਸਾਰੇ ਬਜ਼ੁਰਗ ਨੇ। ਨਵੀਂ ਪਨੀਰੀ ਤਾਂ ਸਾਰੀ ਕੈਨੇਡਾ ਅਮਰੀਕਾ ਉਡਾਰੀ ਮਾਰ ਗਈ, ਆਖ ਕੇ ਉਹ ਚੁੱਪ ਕਰ ਗਿਆ। ਚਿਹਰਿਆਂ ਵੱਲ ਵੇਖ ਕੇ ਮੈਂ ਤ੍ਰਭਕ ਗਈ। ਇਹ ਤਾਂ ਸਾਰੇ ਪ੍ਰਵਾਸੀ ਭਈਏ ਲੱਗਦੇ ਨੇ, ਪਿੰਡ ਦਾ ਤਾਂ ਕੋਈ ਨਜ਼ਰ ਹੀ ਨਹੀਂ ਆਇਆ। ਭਾਊ ਦੀ ਦੁਕਾਨ ਉੱਥੇ ਦੀ ਉੱਥੇ ਹੀ ਹੈ। ਉਦੋਂ ਇੱਕ ਕਮਰੇ ਜਿਹੇ ਵਿੱਚ ਸੀ, ਹੁਣ ਤਾਂ ਮਾਡਰਨ ਸਟੋਰ ਵਾਂਗੂ ਬਣਾ ਲਈ। ਮੈਂ ਡਰਾਈਵਰ ਨੂੰ ਕਾਰ ਰੋਕਣ ਲਈ ਕਿਹਾ। ਉੱਥੇ ਇੱਕ ਬਜ਼ੁਰਗ ਜੋੜਾ ਬੈਠਾ ਹੈ। ਧਿਆਨ ਨਾਲ ਵੇਖਣ ਤੇ ਪਤਾ ਲੱਗ ਗਿਆ ਕਿ ਇਹ ਭਾਊ ਤੇ ਉਸ ਦੀ ਘਰਵਾਲੀ ਹੈ। ਮੈਂ ਸਤਿ ਸ਼੍ਰੀ ਅਕਾਲ ਬੁਲਾਈ। ਭਾਊ ਦੀ ਘਰਵਾਲੀ ਨੇ ਮੇਰਾ ਸਿਰ ਪਲੋਸ ਦਿੱਤਾ। ਉਹਨੇ ਪਛਾਣਿਆ ਨਾ। ਜਦੋਂ ਮੈਂ ਆਪਣੇ ਬਾਰੇ ਦੱਸਿਆ ਤਾਂ ਉਹਨੇ ਮੇਰਾ ਦੂਹਰੀ ਵਾਰ ਸਿਰ ਪਲੋਸ ਕੇ ਪਿਆਰ ਦਿੱਤਾ ਤੇ ਮਾਂ ਦਾ ਅਫਸੋਸ ਕਰਨ ਲੱਗੀ। ਭਾਊ ਪਾਪਾ ਨਾਲ ਗੱਲਾਂ ਕਰਨ ਲੱਗ ਪਿਆ। ਭਾਊ ਦੇ ਦੋਵੇਂ ਮੁੰਡੇ ਕੈਨੇਡਾ ਹਨ। ਭਾਊ ਹੋਰੀਂ ਵੀ ਗਏ ਸੀ, ਪਰ ਦਮੇ ਦੀ ਬਿਮਾਰੀ ਕਰਕੇ ਮੁੜ ਆਏ ਵਿਚਾਰੇ। ਉਹ ਚਾਹ ਪਾਣੀ ਲਈ ਜ਼ੋਰ ਲਾਉਣ ਲੱਗੇ, ਪਰ ਮੈਨੂੰ ਘਰ ਜਾਣ ਦੀ ਕਾਹਲ ਸੀ। ਫੇਰ ਆਵਾਂਗੀ, ਆਖ ਅਸੀਂ ਉੱਥੋਂ ਨਿਕਲ ਕਾਰ ਵਿੱਚ ਬਹਿ ਗਏ। ਕਾਰ ਵੱਡੀ ਗਲੀ ਵਿੱਚੋਂ ਲੰਘਦੀ ਚੁਗਾਨ ਵਿੱਚ ਰੁਕ ਗਈ। ਘਰ ਤੀਕ ਕਾਰ ਜਾਣੀ ਵੀ ਨਹੀਂ ਸੀ। ਪਿੰਡ ਦੀਆਂ ਕੁਝ ਗਲੀਆਂ ਭੀੜੀਆਂ ਨੇ। ਸਾਡੇ ਵਾਲੀ ਗਲੀ ਵੀ ਭੀੜੀ ਹੈ। ਸਕੂਟਰ ਮੋਟਰਸਾਈਕਲ ਹੀ ਜਾਂਦੇ। ਅਸੀਂ ਉੱਥੇ ਹੀ ਉਤਰ ਗਏ। ਨਿੱਕੇ ਨਿਆਣੇ ਸਾਡੇ ਦੁਆਲੇ ਫਿਰਨ ਲੱਗੇ, ਜਿਵੇਂ ਅਸੀਂ ਕੋਈ ਤਮਾਸ਼ਾ ਦਿਖਾਉਣ ਵਾਲੇ ਹੋਈਏ। ਅਸੀਂ ਸਾਰੇ ਉਦੋਂ ਹੀ ਇੱਦਾਂ ਇਕੱਠੇ ਹੋਇਆ ਕਰਦੇ ਸੀ ਜਦੋਂ ਮਦਾਰੀ ਤਮਾਸ਼ਾ ਦਿਖਾਉਣ ਆਇਆ ਕਰਦਾ ਸੀ। ਮੈਨੂੰ ਨਿਆਣਿਆਂ ਨੂੰ ਦੇਖ ਹਾਸਾ ਆ ਗਿਆ। ਸਾੜੀਆਂ ਵਾਲੀਆਂ ਔਰਤਾਂ ਦਰਵਾਜ਼ਿਆਂ ਵਿੱਚ ਖੜ੍ਹ ਸਾਨੂੰ ਵੇਖਣ ਲੱਗੀਆਂ। ਕੋਈ ਹੋਰ ਚਿਹਰਾ ਪਹਿਚਾਣ ਵਾਲਾ ਨਾ ਮਿਲਿਆ। ਕਿੰਨੇ ਹੀ ਘਰ ਸਨ ਚੁਗਾਨ ਵਿੱਚ, ਤੋਤੇ ਕਾ, ਭਾਗ ਕਾ, ਨਿਰਮਲ ਕਾ, ਮੁਖਤਿਆਰੇ ਕਾ, ਪੱਪੂ ਕਾ ਤੇ ਬਾਬੇ ਮੰਗਲ ਕਾ। ਬਾਬੇ ਮੰਗਲ ਦੀ ਯਾਦ ਆਉਂਦਿਆਂ ਹੀ ਬੁੱਲ੍ਹਾਂ ਤੇ ਫੇਰ ਮੁਸਕਰਾਹਟ ਆ ਗਈ। ਸਰਦੀ ਹੋਵੇ ਜਾਂ ਗਰਮੀ, ਉਹ ਆਪਣੇ ਘਰ ਅੱਗੇ ਮੰਜੀ ਡਾਹ ਕੇ ਬੈਠਾ ਰਹਿੰਦਾ। ਮੈਂ ਬਾਬੇ ਮੰਗਲ ਦੀ ਮੰਜੀ ਵਾਲੀ ਥਾਂ ਵੱਲ ਵੇਖ ਰਹੀ ਸੀ ਕਿ ਇੰਨੇ ਨੂੰ ਮਾਸੀ ਦਾ ਬੇਟਾ ਜਗਤਾਰ ਆ ਗਿਆ। ਸਾਨੂੰ ਮਿਲ ਕੇ ਉਹ ਡਰਾਈਵਰ ਨਾਲ ਸਮਾਨ ਉਤਰਵਾਉਣ ਲੱਗ ਪਿਆ। ਜਗਤਾਰ ਵੀਰੇ ਨੇ ਸਾਡੇ ਕਰਕੇ ਛੁੱਟੀਆਂ ਲਈਆਂ ਹੋਈਆਂ ਨੇ। ਮਾਂ ਦੇ ਫੁੱਲ ਚੁੱਕ ਕੇ ਮੈਂ ਅੱਗੇ ਅੱਗੇ ਤੁਰ ਪਈ। ਗਲੀ ਵਿੱਚ ਵੜਦਿਆਂ ਤਾਏ ਕਾ ਘਰ ਪਹਿਲਾਂ ਆਉਂਦਾ। ਸਭ ਤੋਂ ਸੋਹਣਾ ਘਰ ਉਦੋਂ ਤਾਏ ਕਾ ਹੁੰਦਾ ਸੀ। ਬਾਹਰਲੇ ਦਰਵਾਜ਼ੇ ਉੱਤੇ ਗੁਲਾਨਾਰੀ ਫੁੱਲਾਂ ਦੀ ਵੇਲ ਚੜ੍ਹਾਈ ਹੁੰਦੀ ਸੀ। ਹੁਣ ਦਰਵਾਜ਼ਾ ਟੁੱਟਿਆ ਪਿਆ ਤੇ ਅੰਦਰਲੀ ਇਮਾਰਤ ਖੰਡਰ ਹੋਈ ਪਈ ਹੈ। ਤਾਏ ਹੋਰੀਂ ਸਾਰੇ ਨਿਊਜ਼ੀਲੈਂਡ ਚਲੇ ਗਏ। ਪਿੱਛੋਂ ਘਰ ਦੀ ਕਿਸੇ ਨੇ ਸਾਰ ਨਾ ਲਈ। ਉਹਨਾਂ ਦੇ ਘਰ ਦੀ ਹਾਲਤ ਨੇ ਮਨ ਉਦਾਸ ਕਰ ਦਿੱਤਾ। ਸਾਡਾ ਘਰ ਵੀ ਪਹਿਚਾਣ ਵਿੱਚ ਨਹੀਂ ਆਉਂਦਾ। ਘਰ ਦੇ ਬਾਹਰ ਨੇਮ ਪਲੇਟ ਤੇ ਸੁਨਹਿਰੀ ਅੱਖਰਾਂ ਨਾਲ ਸਰਦਾਰ ਗੁਰਦਿੱਤ ਸਿੰਘ ਲਿਖਿਆ। ਉੱਥੇ ਹੀ ਮਾਸੀ ਤੇ ਮਾਸੀ ਦੀ ਨੂੰਹ ਖੜ੍ਹੀਆਂ ਹਨ।
ਮਾਸੀ ਮਾਂ ਦੇ ਫੁੱਲਾਂ ਨੂੰ ਛੂਹ ਕੇ ਰੋ ਪਈ ਹੈ। ਸਮਾਂ ਭਾਵੁਕ ਜਿਹਾ ਹੋ ਗਿਆ। ਅੰਦਰ ਵੜਦਿਆਂ ਹੀ ਮੈਂ ਚਾਰੇ ਪਾਸੇ ਦੇਖਿਆ, ਘਰ ਦੀ ਨੁਹਾਰ ਵੀ ਬਦਲੀ ਪਈ ਹੈ। ਸਾਰੇ ਪਾਸੇ ਪੱਥਰ ਹੀ ਪੱਥਰ ਹੈ। ਇੱਟ ਜਾਂ ਕੱਚੀ ਥਾਂ ਕਿਧਰੇ ਨਜ਼ਰ ਨਹੀਂ ਆ ਰਹੀ। ਘਰ ਵੀ ਮੈਨੂੰ ਓਪਰਾ ਜਿਹਾ ਲੱਗਾ। ਮਾਂ ਦੇ ਫੁੱਲ ਤਾਂ ਉਹਦੇ ਕਮਰੇ ਵਿੱਚ ਰੱਖਣੇ ਸੀ, ਪਰ ਮਾਂ ਦੇ ਕਮਰੇ ਦੀ ਥਾਂ ਸਟੋਰ ਬਣਾ ਦਿੱਤਾ। ਲੈ ਮਾਂ, ਆ ਗਈ ਤੂੰ ਘਰ। ਮੈਂ ਫੁੱਲਾਂ ਨੂੰ ਘਰ ਦੇ ਅੰਦਰ ਬਾਹਰ ਲਿਜਾ ਕੇ ਕਿਹਾ, ਜਿਵੇਂ ਮਾਂ ਨੂੰ ਸੁਣਾ ਰਹੀ ਹੋਵਾਂ। ਆਪ ਮੁਹਾਰੇ ਅੱਖਾਂ ਵਿੱਚੋਂ ਅੱਥਰੂ ਵਗਣ ਲੱਗੇ। ਸਭ ਤੋਂ ਚੋਰੀ ਮੈਂ ਅੱਥਰੂ ਸਾਫ਼ ਕਰ ਫੁੱਲ ਬੈਗ ਵਿੱਚ ਪਾ ਲਏ। ਅਸੀਂ ਫਰੈਸ਼ ਹੋ ਕੇ ਗੱਲਾਂ ਬਾਤਾਂ ਕਰਨ ਲੱਗੇ। ਵੀਰੇ, ਪੰਜਾਬ ਬਹੁਤ ਬਦਲ ਗਿਆ। ਮੈਨੂੰ ਇਹ ਪੰਜਾਬ ਘੱਟ ਤੇ ਯੂਪੀ ਬਿਹਾਰ ਜ਼ਿਆਦਾ ਲੱਗ ਰਿਹਾ। ਮੈਂ ਅੰਦਰੋਂ ਦੁਖੀ ਮਨ ਨਾਲ ਕਿਹਾ। ਹੋਰ ਕੀ ਭੈਣੇ, ਕੈਨੇਡਾ ਅਮਰੀਕਾ ਹੂੰਝ ਕੇ ਲੈ ਗਏ ਸਾਰਾ ਕੁਛ। ਜਿਹੜੇ ਕਦੇ ਸਾਡੇ ਖੇਤਾਂ ਵਿੱਚ ਕੰਮ ਕਰਦੇ ਸੀ, ਹੁਣ ਸਾਲਾ ਅਸੀਂ ਉਹਨਾਂ ਦੇ ਥੱਲੇ ਕੰਮ ਕਰਦੇ ਹਾਂ। ਹੁਣ ਤਾਂ ਇੱਥੇ ਰਹਿਣ ਨੂੰ ਜਮਾਂ ਜੀ ਨਹੀਂ ਕਰਦਾ। ਅਸੀਂ ਵੀ ਵੀਜ਼ਾ ਉਡੀਕਦੇ ਹਾਂ ਬਸ। ਵੀਰਾ ਵੀ ਚਿੰਤਾ ਵਿੱਚ ਸੀ। ਜਗਤਾਰ ਵੀਰੇ ਦਾ ਬੇਟਾ ਸਟੱਡੀ ਵੀਜ਼ੇ ਤੇ ਕੈਨੇਡਾ ਗਿਆ। ਇਹਨਾਂ ਨੇ ਵੀ ਬਸ ਚਲੇ ਹੀ ਜਾਣਾ। ਮਾਸੀ ਮਾਂ ਦੀਆਂ ਗੱਲਾਂ ਕਰਕੇ ਭਾਵੁਕ ਹੋਈ ਜਾਂਦੀ ਹੈ। ਉਹ ਮੈਨੂੰ ਜਮਾਂ ਮਾਂ ਵਰਗੀ ਲੱਗੀ ਜਾਂਦੀ ਹੈ। ਉਹੋ ਜਿਹਾ ਗੋਲ ਚਿਹਰਾ, ਉੱਦਾਂ ਦਾ ਹਾਸਾ, ਉੱਦਾਂ ਦੀ ਆਵਾਜ਼। ਮੈਨੂੰ ਮਾਸੀ ਤੇ ਪਿਆਰ ਆਈ ਜਾਂਦਾ। ਮਾਸੀ ਨਾਲ ਗੱਲਾਂ ਕਰਦੀ ਨੂੰ ਐਂ ਲੱਗੀ ਜਾਵੇ ਜਿਵੇਂ ਮਾਂ ਨਾਲ ਗੱਲਾਂ ਕਰਦੀ ਹਾਂ। ਇੱਧਰ ਉੱਧਰ ਦੀਆਂ ਗੱਲਾਂ ਕਰਦਿਆਂ ਟਾਈਮ ਦਾ ਪਤਾ ਹੀ ਨਾ ਲੱਗਿਆ। 11 ਵਜੇ ਸਭ ਆਪੋ ਆਪਣੇ ਕਮਰਿਆਂ 'ਚ ਵੜ ਗਏ। ਮੈਂ ਮਾਸੀ ਕੋਲ ਪੈ ਗਈ। ਮੈਂ ਇਕੱਲੀ ਬੈਠੀ ਹਾਂ। ਪਤਾ ਨਹੀਂ ਕਿੱਧਰੋਂ ਰੰਗ ਬਰੰਗੀਆਂ ਸਾੜੀਆਂ ਵਾਲੀਆਂ, ਜਿਨ੍ਹਾਂ ਦੇ ਚੀਰ ਵਿੱਚ ਸੰਤਰੀ ਰੰਗ ਦਾ ਸੰਧੂਰ, ਬੁੱਲ੍ਹਾਂ ਤੇ ਲਾਲ ਗੁਲਾਬੀ ਲਿਪਸਟਿਕਾਂ ਤੇ ਰੰਗ ਬਰੰਗੀਆਂ ਵੱਡੀਆਂ ਵੱਡੀਆਂ ਬਿੰਦੀਆਂ ਲੱਗੀਆਂ ਨੇ, ਉਹ ਮੇਰੇ ਕੋਲ ਆਈਆਂ ਤੇ ਉੱਚੀ ਉੱਚੀ ਆਵਾਜ਼ ਵਿੱਚ ਕੁਦੇਸਣ ਕੁਦੇਸਣ ਆਖ ਮੇਰੇ ਦੁਆਲੇ ਘੁੰਮਣ ਲੱਗੀਆਂ। ਮੈਂ ਉਹਨਾਂ ਦੇ ਬੋਲ ਨਹੀਂ ਸੁਣਨਾ ਚਾਹੁੰਦੀ। ਮੈਂ ਕੰਨਾਂ ਤੇ ਘੁੱਟ ਕੇ ਹੱਥ ਧਰ ਕੰਨਾਂ ਨੂੰ ਬੰਦ ਕਰ ਲੈਂਦੀ ਹਾਂ। ਆਵਾਜ਼ਾਂ ਹੋਰ ਉੱਚੀ ਹੋਈ ਜਾਂਦੀਆਂ ਤੇ ਮੈਂ ਕੰਨਾਂ ਤੇ ਹੱਥ ਧਰ ਚੀਕਾਂ ਮਾਰਨ ਲੱਗ ਪੈਂਦੀ ਹਾਂ, ਤਰਬਕ ਕੇ ਉੱਠਦੀ ਹਾਂ। ਪਸੀਨੋ ਪਸੀਨੀ ਹੋਈ ਪਈ ਹਾਂ। ਕੋਲ ਪਏ ਜੱਗ ਵਿੱਚੋਂ ਪਾਣੀ ਦਾ ਗਲਾਸ ਭਰ ਆਪਣੇ ਸੁੱਕ ਚੁੱਕੇ ਗਲੇ ਨੂੰ ਤਰ ਕਰਦੀ ਹਾਂ। ਮਾਸੀ ਕੋਲ ਕੂਕ ਸੁੱਤੀ ਪਈ ਹੈ, ਪਰ ਮੈਂ ਫਿਰ ਸੌਂ ਨਹੀਂ ਪਾਉਂਦੀ। ਪ੍ਰਤੀਕ, ਹਫ਼ਤੇ ਬਾਅਦ ਦੀ ਟਿਕਟ ਕਰਾ ਦਿਓ। ਮੈਂ ਪ੍ਰਤੀਕ ਨੂੰ ਟਿਕਟ ਛੇਤੀ ਕਰਾਉਣ ਲਈ ਫੋਨ ਕਰਦੀ ਹਾਂ। ਤੁਸੀਂ ਤਾਂ ਮਹੀਨਾ ਰਹਿਣਾ ਸੀ। ਨਹੀਂ, ਪਾਪਾ ਰਹਿ ਪੈਣਗੇ। ਮੈਂ ਕੀਰਤਪੁਰ ਸਾਹਿਬ ਤੇ ਦਰਬਾਰ ਸਾਹਿਬ ਜਾ ਕੇ ਆ ਜਾਣਾ ਬਸ। ਪ੍ਰਤੀਕ ਦਾ ਫੋਨ ਕੱਟ ਕੇ ਮੈਂ ਕੀਰਤਪੁਰ ਸਾਹਿਬ ਜਾਣ ਦੀ ਤਿਆਰੀ ਕਰਨ ਲੱਗੀ।